Parkash World Wide channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰਾਂਗੇ ਜੋ 80% ਲੋਕ ਗਲਤੀਆਂ ਕਰਦੇ ਨੇ, ਉਹ ਜਿਸ ਥਾਂ ਤੇ ਰਹਿ ਰਹੇ ਨੇ, ਜਿਸ ਪਰਿਵਾਰ ਵਿੱਚ ਰਹਿ ਰਹੇ ਨੇ, ਜਿੱਥੇ ਨੌਕਰੀ ਕਰ ਰਹੇ ਨੇ, ਆਪਣਾ ਹੱਦ ਤੋਂ ਵੱਧ ਸਮਾਂ ਬਤੀਤ ਕਰਦੇ ਨੇ, ਉੱਥੇ ਜੋ ਆਸ-ਪਾਸ ਤੁਹਾਡੇ ਲੋਕ ਨੇ ਉਹਨਾਂ ਦੇ ਨਾਲ ਹੀ ਉਹ ਨਫ਼ਰਤ ਕਰਨ ਲੱਗ ਪੈਂਦੇ ਨੇ, ਉਹਨਾਂ ਦੇ ਨਾਲ ਹੀ ਚਲਾਕੀਆਂ ਹੁਸ਼ਿਆਰੀਆਂ ਕਰਦੇ ਨੇ, ਜਿਸ ਕਾਰਨ ਉਹਨਾਂ ਦਾ ਉਹ ਜੋ ਘੰਟੇ, ਚਾਹੇ ਉਹ 8 ਘੰਟੇ ਆ, 10 ਘੰਟੇ ਆ, ਜਾਂ ਜਿੰਨਾ ਚਿਰ ਤੁਸੀਂ ਉਹਨਾਂ ਲੋਕਾਂ ਵਿੱਚ ਰਹਿੰਦੇ ਹੋ, ਤਾਂ ਤੁਹਾਨੂੰ ਹਮੇਸ਼ਾ ਹੀ ਉਹ ਈਰਖਾ ਨਫ਼ਰਤ ਜੇਕਰ ਤੁਸੀਂ ਕਰਦੇ ਹੋ ਤਾਂ ਅਗਲੇ ਤੁਹਾਡੇ ਤੋਂ ਵੀ ਜ਼ਿਆਦਾ ਤੇਜ਼ ਹੋਣਗੇ, ਉਹ ਤੁਹਾਡੇ ਨਾਲ ਚਲਾਕੀਆਂ ਹੁਸ਼ਿਆਰੀਆਂ ਕਰਨਗੇ। ਸੋ ਇਹ ਜੋ ਮਾਹੌਲ ਆ, ਇਸ ਮਾਹੌਲ ਦੇ ਵਿੱਚ ਜੋ ਵੀ ਰਹੇਗਾ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਵੇਗਾ, ਉਹ ਹਮੇਸ਼ਾ ਦੁਖੀ ਰਹੇਗਾ, ਉਹਦੇ ਦਿਮਾਗ ਦੇ ਵਿੱਚ ਕਦੀ ਵੀ ਆਈਡੀਆ ਨਹੀਂ ਆਉਣਗੇ, ਉਸ ਮਾਹੌਲ ਦੇ ਵਿੱਚ ਕਦੀ ਵੀ ਖੁਸ਼ੀਆਂ ਉਹ ਨਹੀਂ ਆਉਣਗੀਆਂ। ਸੋ ਇਸ ਵੀਡੀਓ ਦਾ ਮੇਨ ਮੋਟਿਵ ਕਿ ਜਿੱਥੇ ਤੁਸੀਂ ਵੱਧ ਤੋਂ ਵੱਧ ਸਮਾਂ ਬਤੀਤ ਕਰਦੇ ਹੋ, ਉਹ ਤੇ ਪੂਰੀ ਲਾਈਫ ਦੇ ਵਿੱਚ ਹੀ ਸਾਨੂੰ ਇੱਕ ਇੱਦਾਂ ਦਾ ਐਟੀਟਿਊਡ ਬਣਾਉਣਾ ਚਾਹੀਦਾ ਹੈ ਕਿ ਹਮੇਸ਼ਾ ਉਸ ਜਿੱਥੇ ਵੀ ਤੁਸੀਂ ਰਹੋ ਉੱਥੋਂ ਦਾ ਜੋ ਮਾਹੌਲ ਆ ਬਹੁਤ ਖੁਸ਼ ਨਸੀਬ ਵਾਲਾ ਹੋਵੇ, ਲੋਕ ਹਮੇਸ਼ਾ ਇਹ ਚਾਹੁਣ ਕਿ ਅਸੀਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਰਹੀਏ। ਸੋ ਕਦੀ ਵੀ ਇਸ ਤਰ੍ਹਾਂ ਦੀ ਗਲਤੀ ਨਾ ਕਰੋ ਕਿ ਤੁਸੀਂ ਜਿਸ ਪਰਿਵਾਰ ਵਿੱਚ ਰਹਿ ਰਹੇ ਹੋ, ਜਿੱਥੇ ਨੌਕਰੀ ਕਰਦੇ ਹੋ, ਆਪਣੇ 10-12 ਘੰਟੇ ਜਿੱਥੇ ਬਤੀਤ ਕਰਦੇ ਹੋ, ਉੱਥੇ ਲੋਕਾਂ ਦੇ ਨਾਲ ਕਦੀ ਵੀ ਚਲਾਕੀਆਂ ਹੁਸ਼ਿਆਰੀਆਂ ਨਾ ਕਰੋ, ਉੱਥੇ ਕਦੀ ਵੀ ਲੋਕਾਂ ਦੇ ਨਾਲ ਨਫ਼ਰਤ ਦਾ ਜੋ ਬੀਜ ਆ ਉਹ ਨਾ ਬੋ। ਕਿਉਂ? ਕਿਉਂਕਿ ਜੇਕਰ ਉੱਥੋਂ ਦਾ ਮਾਹੌਲ ਠੀਕ ਹੋਵੇਗਾ, ਪੋਜ਼ੀਟਿਵਿਟੀ ਵਾਲਾ ਹੋਵੇਗਾ, ਤਾਂ ਤੁਸੀਂ ਡਿਪਰੈਸ਼ਨ ਤੋਂ ਦੂਰ ਹੋਵੋਗੇ। ਤੁਹਾਨੂੰ ਇੰਝ ਲੱਗੇਗਾ ਕਿ ਇਹ ਜੋ ਲੋਕ ਮੇਰੇ ਆਸ-ਪਾਸ ਰਹਿੰਦੇ ਨੇ ਇਹ ਮੇਰੇ ਆਪਣੇ ਨੇ। ਤੇ ਰਿਐਲਿਟੀ ਦੇ ਵਿੱਚ ਵੀ ਜਦੋਂ ਤੁਸੀਂ ਜਿੱਥੇ ਰਹਿ ਰਹੇ ਹੋ ਉਸ ਮਾਹੌਲ ਦੇ ਨਾਲ ਜੋ ਲੋਕ ਆ ਤੁਸੀਂ ਉਹਨਾਂ ਨਾਲ ਬਹੁਤ ਵਧੀਆ ਬਿਹੇਵ ਕਰਦੇ ਹੋ, ਤਾਂ ਤੁਸੀਂ ਕਦੇ ਵੀ ਕੰਮ ਦੇ ਵਿੱਚੋਂ ਬੋਰ ਨਹੀਂ ਹੋਵੋਗੇ। ਤੁਸੀਂ ਜਿਸ ਪਰਿਵਾਰ ਦੇ ਵਿੱਚ ਰਹਿ ਰਹੇ ਹੋ ਉਹ ਪਰਿਵਾਰ ਵੀ ਤੁਹਾਨੂੰ ਪਿਆਰ ਕਰੇਗਾ। ਸੋ ਜਿੱਥੇ ਰਹਿ ਰਹੇ ਹੋ ਉਸ ਮਾਹੌਲ ਨੂੰ ਖਰਾਬ ਕਰਨਾ ਜਾਂ ਨਾ ਖਰਾਬ ਕਰਨਾ ਇਹ ਤੁਹਾਡੇ ਹੱਥ ਵਿੱਚ ਹੈ, ਕਿਉਂਕਿ ਤੁਹਾਡੇ ਐਟੀਟਿਊਡ 'ਤੇ ਡਿਪੈਂਡ ਕਰਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਉਸ ਮਾਹੌਲ ਨੂੰ ਠੀਕ ਕਰਨਾ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਮਾਹੌਲ ਨੂੰ ਆਪਣੇ ਅਕੋਰਡਿੰਗ ਬਣਾਉਣਾ ਹੈ। ਸੋ ਹਮੇਸ਼ਾ ਮਾਹੌਲ ਨੂੰ ਆਪਣੇ ਅਕੋਰਡਿੰਗ ਔਰ ਆਪਣੇ ਸੁੱਖ ਵਾਸਤੇ ਕਿ ਜੇ ਮੈਂ ਸੁਖੀ ਹੋਵਾਂਗਾ ਤਾਂ ਦੂਸਰੇ ਵੀ ਸੁਖੀ ਹੋਣਗੇ।